ਜੀ।
ਨਮਸਕਾਰ।
ਰਿਕਾਰਡਿੰਗ, ਆਪਣਾ ਨਾਮ ਆਪਣੇ ਬਾਰੇ ਦੱਸੋ, ਜਿਹੜਾ ਤੁਸੀਂ ਕਰ ਰਹੇ ਹੋ ਤਿਰੰਗਾ ਯਾਤਰਾ ਤੇ।
ਨਮਸਕਾਰ, ਮੈਂ ਸ਼ਰੂਤੀ ਵਿਜ, ਮਹਿਲਾ ਮੋਰਚਾ ਪ੍ਰੈਜ਼ੀਡੈਂਟ, ਭਾਰਤੀ ਜਨਤਾ ਪਾਰਟੀ। ਅੱਜ ਅਸੀਂ ਕੈਂਡਲ ਮਾਰਚ ਕੱਢ ਰਹੇ ਹਾਂ, ਸ਼ਹੀਦਾਂ ਨੂੰ ਨਮਨ ਕਰ ਰਹੇ ਹਾਂ, ਜਿਨ੍ਹਾਂ ਦੀ ਬਦੌਲਤ ਅਸੀਂ ਪੰਦਰਾਂ ਅਗਸਤ ਦਾ ਦਿਨ ਦੇਖਿਆ ਸੀ, ਜਿਨ੍ਹਾਂ ਦੀ ਬਦੌਲਤ ਸਾਨੂੰ ਆਜ਼ਾਦੀ ਮਿਲੀ ਸੀ, ਜਿਨ੍ਹਾਂ ਕਾਰਨ ਅਸੀਂ ਆਜ਼ਾਦ ਹਿੰਦੁਸਤਾਨ 'ਚ ਸਾਹ ਲਿੱਤਾ ਸੀਗਾ, ਜਿਹੜੇ ਸਾਡੇ ਕਾਰਨ ਦੇਸ਼ ਨੂੰ ਕੁਰਬਾਨ ਹੋ ਗਏ ਸੀਗੇ ਤਾਂ ਕਿ ਅਸੀਂ ਆਜ਼ਾਦ ਹੋ ਸਕੀਏ, ਹਿੰਦੁਸਤਾਨ ਆਜ਼ਾਦ ਹੋ ਸਕੇ। ਉਹਨਾਂ ਨੂੰ ਯਾਦ ਕਰਨ ਲਈ ਅੱਜ ਅਸੀਂ ਅੰਮ੍ਰਿਤਸਰ ਵਾਸੀ ਸਾਰੇ ਉਹਨਾਂ ਨੂੰ ਕੈਂਡਲ ਮਾਰਚ ਕਰਕੇ, ਕੈਂਡਲ ਜਲਾ ਕੇ ਉਹਨਾਂ ਨੂੰ ਯਾਦ ਕਰ ਰਹੇ ਹਾਂ ਤੇ ਉਹਨਾਂ ਨੂੰ ਆਪਣੀ ਆਪਣੀ ਸ਼ਰਧਾਂਜਲੀ ਦੇ ਰਹੇ ਹਾਂ।
ਉਹਨੂੰ ਕਿਹੜੀ ਜਗ੍ਹਾ ਤੇ ਕੱਢਿਆ ਜਾ ਰਿਹਾ ਹੈ?
ਸਰ, ਇਹ ਨੋਵਲਟੀ ਚੌਂਕ ਤੇ ਕੱਢਿਆ ਜਾ ਰਿਹਾ ਹੈ। ਸਰ, ਅਸੀਂ ਇੱਥੇ ਹੀ ਖੜੇ ਹੋ ਕੇ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ ਤੇ ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਹਾਂ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਸਰ, ਲੋਕਾਂ ਨੂੰ ਅਪੀਲ ਇਹੀ ਕਰਨਾ ਚਾਹਾਂਗੇ ਕਿ ਜਿਨ੍ਹਾਂ ਨੇ ਸਾਨੂੰ ਇੰਨਾ ਵਧੀਆ ਭਾਰਤ ਦਿੱਤਾ, ਸਾਨੂੰ ਸਾਡੇ ਕਾਰਨ ਉਹ ਕੁਰਬਾਨ ਹੋ ਗਏ, ਸਾਨੂੰ ਵੀ ਉਹਨਾਂ ਦੇ ਸਿਖਾਏ ਹੋਏ ਰਸਤੇ ਉੱਤੇ ਚੱਲਣਾ ਚਾਹੀਦਾ ਹੈ ਔਰ ਭਾਰਤ ਲਈ, ਆਪਣੇ ਦੇਸ਼ ਲਈ, ਆਪਣੇ ਵਤਨ ਲਈ ਕੁਝ ਕਰਨਾ ਚਾਹੀਦਾ ਹੈ। ਜੈ ਹਿੰਦ, ਜੈ ਭਾਰਤ।
ਸੁਤੰਤਰਤਾ ਦਿਵਸ ਜਿਹੜਾ ਆਉਣ ਵਾਲਾ ਹੈ, ਉਹਦੇ ਤੇ ਅੱਜ ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਜ਼ਿਲ੍ਹਾ ਅਧਿਅਕਸ਼ ਡਾਕਟਰ ਹਰਵਿੰਦਰ ਸਿੰਘ ਸੰਧੂ ਜੀ ਦੀ ਅਧਿਅਕਸ਼ਤਾ ਦੇ ਵਿੱਚ ਅਸੀਂ ਅੱਜ ਇੱਕ ਕੈਂਡਲ ਮਾਰਚ ਲਾਰੈਂਸ ਰੋਡ ਤੇ ਆ, ਜਿਹੜਾ ਹੈ ਉਹ ਉਹਦੇ ਭਾ- ਭਾਗ ਲੈ ਰਹੇ ਹਾਂ ਔਰ ਨਾਲ ਹੀ ਇਸ ਕਨਸਟੀਚੁਐਂਸੀ ਦੇ ਇੰਚਾਰਜ ਨਾਰਥ ਦੇ ਸੁਖਵਿੰਦਰ ਸਿੰਘ ਪਿੰਟੂ ਜੀ ਵੀ ਖੜੇ ਨੇ, ਡਾਕਟਰ ਰਾਮ ਚਾਵਲਾ ਜੀ ਵੀ ਖੜੇ ਨੇ, ਗੌਤਮ ਅਰੋੜਾ ਜੀ ਵੀ ਖੜੇ ਨੇ, ਅਲਕਾ ਜੀ ਜਿਹੜੇ ਮਹਿਲਾ ਮੋਰਚਾ ਦੇ ਪ੍ਰਾਂਤ ਔਰ ਸੂਰਜ ਜੀ ਮੇਰੇ ਛੋਟੇ ਭਾਈ ਜਿਹੜੇ ਭਾਜਪਾ ਦੇ ਸਚਿਵ ਨੇ, ਉਹ ਵੀ ਉਪਸਥਿਤ ਨੇ। ਅਲਕਾ ਜੀ ਜਿਹੜੇ ਮਹਿਲਾ ਮੋਰਚਾ ਉਪਾਧਿਅਕਸ਼ ਨੇ ਔਰ ਭਾਜਪਾ ਕਾਰਜਕਰਤਾ ਔਰ ਮਾਤਰ ਸ਼ਕਤੀ ਅੱਜ ਇਕੱਠੇ ਹੋਏ ਆ, ਕਿਉਂਕਿ ਭਾਰਤ ਦੇ ਸ਼ਹੀਦਾਂ ਨੇ ਆਪਣੇ ਪ੍ਰਾਣ ਨਿਛਾਵਰ ਕਰਕੇ ਅਠਾਰਾਂ ਸੌ ਸਤਵੰਜਾ ਤੋਂ ਇਹ ਕ੍ਰਾਂਤੀ ਸ਼ੁਰੂ ਹੋਈ ਸੀਗੀ ਔਰ ਰਾਣੀ ਲక్ష్ਮੀ ਬਾਈ, ਤਾਂਤਿਆ ਟੋਪੇ ਔਰ ਉਸ ਤੋਂ ਬਾਅਦ ਮਹਾਤਮਾ ਗਾਂਧੀ ਜੀ ਔਰ ਮਹਾਤਮਾ ਗਾਂਧੀ ਜੀ ਦੇ ਨਾਲ ਸਰਦਾਰ ਪਟੇਲ ਜੀ ਔਰ ਲਾਲਾ ਲਾਜਪਤ ਰਾਏ ਜੀ, ਸ਼ਹੀਦ ਭਗਤ ਸਿੰਘ ਜੀ, ਸ਼ਹੀਦ ਰਾਜਗੁਰੂ ਜੀ, ਸ਼ਹੀਦ ਸੁਖਦੇਵ ਜੀ, ਸ਼ਹੀਦ ਊਧਮ ਸਿੰਘ ਜੀ ਦੀਆਂ ਕੁਰਬਾਨੀਆਂ ਕਰਕੇ ਅੱਜ ਅਸੀਂ ਆਜ਼ਾਦੀ ਦੀਆਂ ਠੰਡੀਆਂ ਹਵਾਵਾਂ ਮਾਣ ਰਹੇ ਹਾਂ। ਔਰ ਸਾਡੇ ਪ੍ਰਧਾਨ ਮੰਤਰੀ ਓਜਸਵੀ ਤਪਸਵੀ ਯਸ਼ਸਵੀ ਮੋਦੀ ਜੀ ਨੇ ਪਚੱਤਰ ਸਾਲ ਆਜ਼ਾਦੀ ਦੇ ਪੂਰੇ ਹੋਣ ਤੇ ਅੰਮ੍ਰਿਤ ਮਹਾਉਤਸਵ ਮਨਾਇਆ ਸੀ ਔਰ ਉਸ ਜਿਹੜਾ ਸੌ ਸਾਲਾ ਜਲਿਆਂਵਾਲਾ ਬਾਗ ਦਾ ਵੀ ਉਤਸਵ ਮਨਾਇਆ ਗਿਆ ਔਰ ਜਲਿਆਂਵਾਲਾ ਬਾਗ ਦਾ ਵੀ ਸੌਂਦਰੀਆਕਰਨ ਕਰ ਕੀਤਾ ਗਿਆ, ਜਿਹੜੀ ਸ਼ਹੀਦਾਂ ਦੀ ਧਰਤੀ ਹੈ। ਸੋ ਪੰਦਰਾਂ ਅਗਸਤ ਮੈਂ ਬੇਨਤੀ ਕਰਾਂਗਾ ਸਾਰੇ ਦੇਸ਼ ਵਾਸੀਆਂ ਨੂੰ ਕਿ तुम भूल ना जाना उनको कि जिन्होंने अपने जीवन कुर्बान करते, जरा याद करो कुर्बानी जो शहीद हुए थे उनको, उनकी जरा याद करो कुर्बानी ਕਿ ਉਹ ਲੋਕਾਂ ਨੇ ਤੁਹਾਡੀ ਆਜ਼ਾਦੀ ਲਈ, ਦੇਸ਼ ਦੀ ਆਜ਼ਾਦੀ ਦੇ ਲਈ ਆਪਣੇ ਪ੍ਰਾਣ ਨਿਛਾਵਰ ਕਰਤੇ। ਔਰ ਜਿਹੜਾ ਸੈਂਕੜੇ ਸਾਲਾਂ ਤੋਂ ਦੇਸ਼ ਗੁਲਾਮ ਸੀ, ਚਾਹੇ ਉਹ ਮੁਗਲ ਸੀ, ਚਾਹੇ ਅੰਗਰੇਜ਼ ਸੀ, ਉਸ ਤੋਂ ਬਾਅਦ ਅੱਜ ਦੇਸ਼ ਆਜ਼ਾਦ ਹੈ ਔਰ ਦੇਸ਼ ਜਿਹੜਾ ਹੈ ਉਹ ਵਿਸ਼ਵ ਸ਼ਕਤੀ ਬਣਨ ਜਾ ਰਿਹਾ ਹੈ। ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇਹ ਵਾਅਦਾ ਕੀਤਾ ਹੈ, ਜਦੋਂ ਲਗਾਤਾਰ ਤੀਸਰੀ ਵਾਰੀ ਉਹ ਪ੍ਰਧਾਨ ਮੰਤਰੀ ਬਣੇ ਤਾਂ ਉਹਨਾਂ ਨੇ ਵਾਅਦਾ ਕੀਤਾ ਹੈ ਕਿ ਇਸ ਦੇਸ਼ ਨੂੰ ਆਤਮ ਨਿਰਭਰ ਬਣਾਉਣਾ ਹੈ, ਇਸ ਦੇਸ਼ ਨੂੰ ਆਰਥਿਕ ਤੌਰ ਤੇ ਦੁਨੀਆ ਦੀ ਪਹਿਲੀ ਸ਼ਕਤੀ ਬਣਾਉਣਾ ਹੈ। ਤਾਂ ਅੱਜ ਭਾਰਤੀ ਜਨਤਾ ਪਾਰਟੀ ਜਿਹੜੀ ਰਾਸ਼ਟਰ ਭਗਤ ਪਾਰਟੀ ਹੈ, ਉਹਦੇ ਵੱਲੋਂ ਇਹ ਪੰਦਰਾਂ ਅਗਸਤ ਦੇ ਉਪਲਕਸ਼ ਵਿੱਚ ਇੱਕ ਕੈਂਡਲ ਮਾਰਚ ਲਾਰੈਂਸ ਰੋਡ ਚੌਕ ਤੇ ਨਿਕਾਲਿਆ ਗਿਆ ਹੈ। ਮੈਂ ਸਾਰੇ ਦੇਸ਼ ਵਾਸੀਆਂ ਨੂੰ ਇਸ ਆਜ਼ਾਦੀ ਦੇ ਮਹਾਨ ਉਤਸਵ ਤੇ ਵਧਾਈ ਦੇਣਾ।
ਹਾਂ, ਤੇ ਆਪਣੇ ਬਾਰੇ ਦੱਸ ਕੇ ਅੱਜ ਜਿਹੜਾ ਤੁਸੀਂ ਕੈਂਡਲ ਮਾਰਚ ਕੱਢਿਆ ਜਾਂ ਤਿਰੰਗਾ ਲੈ ਕੱਢੀ ਜਾ ਰਹੀ, ਕੀ ਕਹਿਣਾ ਚਾਹੋਗੇ?
ਮੇਰਾ ਨਾਂ ਸੁਖਦੇਵ ਸਿੰਘ ਹਨੇਰੀਆ, ਮੈਂ ਮੰਡਲ ਪ੍ਰਧਾਨ ਨਾਰਥ ਪੰਚਾਇਤ ਹਾਂ। ਅਸੀਂ ਇਹ ਪੰਦਰਾਂ ਅਗਸਤ ਦਾ ਜਿਹੜਾ ਦਿਨ ਆ, ਝੰਡਾ ਦਿਵਸ ਮਨਾਉਣਾ ਵਾ। ਅਸੀਂ ਹਰ ਘਰ ਦੇ ਵਿੱਚ ਤਿਰੰਗਾ ਲਹਿਰਾਉਣਾ ਵਾ, ਜਿਹੜਾ ਸਾਡੇ ਦੇਸ਼ ਦੀ ਸਰਕਾਰ ਵੱਲੋਂ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਆਦੇਸ਼ ਆਇਆ ਕਿ ਹਰ ਘਰ ਤੇ ਤਿਰੰਗਾ ਦੇਸ਼ ਦਾ ਲਹਿਰਾਇਆ ਜਾਵੇ। ਇਹ ਬੜੀ ਵੱਡੀ ਗੱਲ ਆ ਕਿ ਦੇਸ਼ ਦਾ ਤਿਰੰਗਾ ਜਿਹੜਾ ਹਰ ਘਰ ਤੇ ਲਹਿਰਾਉਣਾ, ਹਰ ਘਰ ਤੱਕ ਜਾਗਰਿਤ ਕਰਨਾ, ਕਿਉਂਕਿ ਦੇਸ਼ ਦੇ ਝੰਡੇ ਦੀ ਬੁਲੰਦੀਆਂ ਦੀ ਖਾਤਰ ਅਸੀਂ ਅੱਜ ਦੇਸ਼ ਸਾਡੇ ਦੇਸ਼ ਦਾ ਨਾਂ ਰੋਸ਼ਨ ਹੈ ਵਰਲਡ ਦੇ ਵਿੱਚ। ਸੋ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਵੀ ਤਹਿ ਦਿਲੋਂ ਧੰਨਵਾਦੀ ਹਾਂ। ਸਾਡੇ ਜਿਹੜੇ ਅੰਮ੍ਰਿਤਸਰ ਦੇ ਨਾਰਥ ਦੇ ਸਾਡੇ ਪ੍ਰਧਾਨ ਸਾਹਿਬ ਪਿੰਟੂ ਭਾਜੀ, ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸਿੰਘ ਸੰਧੂ ਜੀ, ਜਿਨ੍ਹਾਂ ਨੇ ਇਹ ਪ੍ਰੋਗਰਾਮ ਰਖਾ ਕੇ ਇਹ ਕੀਤਾ ਸਾਰਾ, ਤੇ ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ।
ਲੋਕਾਂ ਨੂੰ ਕੀ ਅਪੀਲ ਕਰ ਰਹੇ ਤੇ ਲੋਕਾਂ ਦਾ ਕਿੰਨਾ ਪਹੁੰਚ ਕਰ ਰਹੇ?
ਲੋਕਾਂ ਦਾ ਅਸੀਂ ਘਰ ਘਰ ਝੰਡੇ ਲੈ ਕੇ ਜਾਵਾਂਗੇ ਜੀ, ਘਰ ਘਰ ਝੰਡਾ ਜਿਹੜਾ ਆਪਣੀਆਂ ਮੰਡਲ ਦੇ ਵਿੱਚ ਲਵਾਵਾਂਗੇ ਤੇ ਲੋਕਾਂ ਨੂੰ ਇਹਦੇ ਬਾਰੇ ਜਾਣਕਾਰੀ ਕਰਾਵਾਂਗੇ। ਜਿਹੜਾ ਪੰਦਰਾਂ ਅਗਸਤ ਦਾ ਦਿਨ ਆ, ਆਜ਼ਾਦੀ ਦਾ ਦਿਨ ਆ, ਇਹ ਮਨਾਉਣਾ ਸਾਰਿਆਂ ਨੇ ਰਲ ਮਿਲ ਕੇ ਮਨਾਉਣਾ ਵਾ। ਤੇ ਆਪਣਾ ਭਾਰਤ ਮਾਤਾ ਕੀ
ਜੈ ਹੋ, ਭਾਰਤ ਮਾਤਾ ਕੀ।
ਜੈ।